ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬੀ ਰੰਗ ਟੀਵੀ, ਮੈਂ ਹਰਪ੍ਰੀਤ ਸਿੰਘ ਮੁਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਪੁੱਜਿਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੇ ਵਿੱਚ, ਜਿਸ ਦਸੂਹਾ ਨੇ ਪੰਜਾਬੀ ਸਾਹਿਤਕਾਰੀ ਨੂੰ, ਪੰਜਾਬੀ ਲਿਖਾਰੀਆਂ ਨੂੰ ਬੜਾ ਵੱਡਾ ਨਾਮ ਮਾਣ ਮਹਿਸੂਸ ਹੈਗਾ। ਇਸੇ ਦਸੂਹਾ ਦੀ ਦੇਣ ਹੈਗੇ ਆ ਮੁਜਰਮ ਦਸੂਹੀ ਜੀ, ਜਿਨ੍ਹਾਂ ਦਾ ਜੈਵਦ ਅਖਤਰ ਜੀ ਆਪਣੀਆਂ ਵੱਖ-ਵੱਖ interview ਆਂ ਵਿੱਚ ਜ਼ਿਕਰ ਕਰਦੇ ਹੈਗੇ। ਇਸੇ ਦਸੂਹਾ ਤੋਂ ਬਹੁਤ ਹੀ ਮਸ਼ਹੂਰ ਕਹਾਣੀਕਾਰ ਲਾਲ ਸਿੰਘ ਦਸੂਹਾ ਜੀ ਪੈਦਾ ਹੋਏ ਆ। ਇਸੇ ਦਸੂਹਾ ਤੋਂ ਦੁਨੀਆ ਦੇ ਮਹਾਨ ਸ਼ਾਇਰ, ਲਿਖਾਰੀ, ਗੀਤਕਾਰ ਚਰਨ ਸਿੰਘ ਸਫ਼ਰੀ ਜੀ ਵੀ ਪੈਦਾ ਹੋਇਆ। ਉਸੇ ਚਰਨ ਸਿੰਘ ਸਫ਼ਰੀ ਜੀ ਦੇ ਸ਼ਾਗਿਰਦ ਸਾਡੇ ਨਾਲ ਮੌਜੂਦ ਆ ਜਸਵੀਰ ਕੁੱਲੀਆਂ ਜੀ। ਜਸਵੀਰ ਕੁੱਲੀਆਂ ਜੀ, ਤੁਹਾਡਾ ਸਾਡੇ ਪੰਜਾਬੀ ਰੰਗ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਪੰਜਾਬੀ ਰੰਗ ਟੀਵੀ ਦੀ ਸਾਰੀ ਟੀਮ ਦਾ welcome ਕਰਦਾ ਮੈਂ ਤੇ ਸਾਰੇ ਸਰੋਤਿਆਂ ਦਾ ਧੰਨਵਾਦ।
ਜਸਵੀਰ ਕੁੱਲੀਆਂ ਜੀ, ਆਪਾਂ ਤੁਹਾਡੇ ਨਾਲ ਤੁਹਾਡੇ ਜੀਵਨ ਬਾਰੇ ਗੱਲਬਾਤ ਕਰਾਂਗੇ, ਤੁਹਾਡੇ ਲਿਖਣ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਡੀ ਗੱਲਬਾਤ ਕਰਦੇ ਕਿ ਆਪਣੀ ਫੈਮਿਲੀ ਬਾਰੇ ਸਾਨੂੰ ਜ਼ਿਕਰ ਕਰੋ ਕਿ ਸਾਡੀ ਫੈਮਿਲੀ 'ਚ ਕੌਣ ਕੌਣ ਹੈ।
ਜੀ। ਫੈਮਿਲੀ ਦੇ ਵਿੱਚ ਮੇਰੇ ਘਰ ਵਾਲੀ ਰੇਖਾ ਰਾਣੀ, ਮੇਰੀ ਵੱਡੀ ਬੇਟੀ ਮਹਿਕ ਭਾਟੀਆ, ਛੋਟੀ ਬੇਟੀ ਬਿਮਲ ਭਾਟੀਆ, ਇਹ ਇਹੀ ਪਰਿਵਾਰ ਮੈਂਬਰ ਆ ਜੀ।
ਜੀ। ਅੱਛਾ, ਆਪਾਂ ਲਿਖਣ ਦਾ ਸ਼ੌਕ ਪਿਆ, ਸਾਨੂੰ ਲਿਖਣ ਦਾ ਸ਼ੌਕ ਕਿਵੇਂ ਪਿਆ? ਕਿਉਂਕਿ ਬਚਪਨ ਵਿੱਚ ਬੱਚਿਆਂ ਦੇ ਬਹੁਤ ਸਾਰੇ ਸ਼ੌਕ ਹੁੰਦੇ, ਮੈਂ ਉਹ ਬਣਾ, ਉਹ ਬਣਾ, ਜਾਂ ਮੈਂ ਡਾਕਟਰ ਬਣਾ, ਜਾਂ ਮੈਂ ਇੰਜੀਨੀਅਰ ਬਣਾ, ਜਾਂ ਮੈਂ ਬਾਹਰ ਜਾਵਾਂ, ਪਾਇਲਟ ਬਣਾ, ਪਰ ਸਾਨੂੰ ਲਿਖਣ ਦਾ ਹੀ ਸ਼ੌਕ ਕਿਵੇਂ ਪਿਆ?
ਮੈਂ ਕਾਫੀ ਹਲਕੀ ਉਮਰ ਬਚਪਨ ਦੇ ਵਿੱਚ ਕਿਤਾਬਾਂ ਦੇ ਵਿੱਚ ਕਵਿਤਾਵਾਂ ਪੜ੍ਹਨੀਆਂ ਤੇ ਬੜੀ ਦਿਲ ਨੂੰ ਖੁਸ਼ੀ ਹੋਣੀ ਵੀ ਉਹ ਹਲਕੇ ਹਲਕੇ ਲਫ਼ਜ਼ ਹੁੰਦੇ ਸੀ, ਜ਼ਬਾਨ ਤੇ ਚੜ੍ਹ ਜਾਂਦੇ।
ਅੱਛਾ ਜੀ।
ਉਸ ਸਮੇਂ ਟੀਵੀ ਘੱਟ ਹੁੰਦੇ ਸੀਗੇ ਤੇ ਰੇਡੀਓ ਵਗੈਰਾ ਜ਼ਿਆਦਾ ਹੁੰਦੇ ਸੀਗੇ, ਤੇ ਰੇਡੀਓ ਦੇ ਵਿੱਚ ਅਕਸਰ ਹੀ ਗੀਤ ਵੱਜਣੇ ਤੇ ਜਦੋਂ ਗੀਤ ਵੱਜਣੇ ਸੁਣਨਾ ਤੇ ਦੇਖਣਾ ਵੀ ਇਹ ਇੱਕ ਵਧੀਆ ਵਿਸ਼ਾ ਆ, ਅਪਣਾਉਣੇ ਚਾਹੀਦਾ ਆ, ਤੇ ਸ਼ੌਂਕ ਫਿਰ ਇੱਧਰ ਨੂੰ ਖਿੱਚ ਲਿਆ ਆ।
ਜੀ। ਜੀ। ਅੱਛਾ, ਜਦੋਂ ਆਪਾਂ ਲਿਖਣ ਦੀ ਸ਼ੁਰੂਆਤ ਕੀਤੀ, ਕਿਹਨਾਂ ਵੱਲ ਦੇਖ ਕੇ ਤੁਸੀਂ ਪ੍ਰੇਰਿਤ ਹੋਏ? ਤੁਹਾਡੀ ਫੈਮਿਲੀ 'ਚ ਕੋਈ ਲਿਖਦਾ ਸੀਗਾ, ਜਾਂ ਸਾਡੇ ਪਿੰਡ 'ਚ ਕੋਈ ਲਿਖਦਾ ਸੀ, ਜਾਂ ਤੁਹਾਡੀ ਕੋਈ ਫਰੈਂਡ ਸਰਕਲ ਦੇ ਵਿੱਚ ਕੋਈ ਲਿਖਦਾ ਸੀਗਾ, ਜਿਨ੍ਹਾਂ ਵੱਲ ਦੇਖ ਕੇ ਤੁਹਾਨੂੰ ਚੇਟਕ ਲੱਗੀ ਕਿ ਮੈਂ ਵੀ ਕੁਛ ਲਿਖਾਂ?
ਜੀ। ਮੇਰੀ ਫੈਮਿਲੀ ਦੇ ਵਿੱਚੋਂ ਤਾਂ ਕੋਈ ਨਹੀਂ ਸੀ ਲਿਖਦਾ।
ਜੀ।
ਐਕਚੁਅਲੀ ਸਾਡੇ ਨਾ, ਮੈਂ ਛੋਟਾ ਜਿਹਾ ਹੁੰਦਾ ਸੀਗਾ, ਸਾਡੇ ਗੁਆਂਢ ਇੱਕ ਨਾ ਇਨਸਾਨ ਬੰਦਾ ਸੀਗਾ, ਅੱਖਾਂ ਤੋਂ ਅੰਨ੍ਹਾ ਸੀਗਾ ਤੇ ਉਹ ਇੱਕ ਸਾਧ ਬਿਰਤੀ ਵਾਲਾ ਇਨਸਾਨ ਸੀਗਾ ਤੇ ਉਹਦੇ ਕੋਲ ਨਾ ਹਮੇਸ਼ਾ ਹੀ ਰੇਡੀਓ ਰਹਿੰਦਾ ਸੀਗਾ ਤੇ ਉਹ ਦਿਨ ਰਾਤ ਨਾ ਰੇਡੀਓ ਲਗਾਈ ਰੱਖਦਾ ਹੁੰਦਾ ਸੀਗਾ ਤੇ ਉਹ ਜਿੱਦਾਂ ਹੀ ਨਾ ਮਿਊਜ਼ਿਕ ਵੱਜਣਾ, ਸੁਣਨ ਦਾ ਸ਼ੌਂਕ ਪੈਣਾ, ਉਹਦੇ ਕੋਲੋਂ ਬੈਠ ਜਾਣਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਉਹਦੇ ਰੇਡੀਓ ਦੇ ਉੱਤੇ ਜਦੋਂ ਨਾ ਗੀਤ ਸਾਕਾ ਸਰਹੰਦ ਬਾਰ-ਬਾਰ ਧਾਰਮਿਕ ਇੱਦਾਂ ਗੀਤ ਚੱਲਣੇ ਤੇ ਉਹ ਗੀਤ ਸੁਣ ਕੇ ਫਿਰ ਜਦੋਂ ਉਹਨਾਂ ਨੇ ਇਹੀ, ਮੈਂ ਤਾਂ ਬਚਪਨ ਚ ਹੁੰਦਾ ਸੀਗਾ, ਬਹੁਤ ਛੋਟਾ ਸੀਗਾ, ਤੇ ਉੱਥੇ ਬੰਦੇ ਬੈਠਣੇ, ਉਹਨਾਂ ਨੇ ਜ਼ਿਕਰ ਕਰਨਾ ਵੀ ਇਹ ਸਫਰੀ ਸਾਹਿਬ ਦੇ ਗੀਤ ਆ ਜੀ, ਸਫਰੀ ਸਾਹਿਬ ਸਾਡੇ ਦਸੂਹੇ ਤੋਂ ਆ ਤੇ ਬੜਾ ਨਾਂ ਬਣਾ ਚੁੱਕੇ ਆ ਇਹ।
ਅੱਛਾ ਜੀ। ਜੀ।
ਤੇ ਉਹ ਫਿਰ ਏਦਾਂ ਹੀ ਹੌਲੀ ਹੌਲੀ ਉਹਨਾਂ ਦੇ ਗੀਤ ਜ਼ਿਆਦਾ ਸੁਣਨ ਕਰਕੇ ਤੇ ਸ਼ੌਂਕ ਪੈ ਗਿਆ ਲਿਖਣ ਦਾ।
ਸ਼ੌਂਕ ਪੈ ਗਿਆ।
ਜੀ।
ਅੱਛਾ, ਜਦੋਂ ਤੁਹਾਨੂੰ ਲਿਖਣ ਦਾ ਸ਼ੌਂਕ ਪੈ ਗਿਆ, ਆਪਾਂ ਪਹਿਲੀ ਕੀ ਲਿਖਿਆ ਸੀ? ਕਵਿਤਾ ਲਿਖੀ ਸੀ ਜਾਂ ਗੀਤ ਲਿਖਿਆ ਸੀ? ਜੇ ਯਾਦ ਹੈ ਤਾਂ ਸਾਡੇ ਦਰਸ਼ਕ ਵੀਰਾਂ ਨੂੰ ਦੋ ਲਾਈਨਾਂ ਜ਼ਰੂਰ ਸ਼ੇਅਰ ਕਰ ਦਿਓ ਜੀ।
ਹਾਂਜੀ, ਕਾਫੀ ਹਲਕੀ ਉਮਰ ਸੀਗੀ ਉਦੋਂ ਮੇਰੀ, ਇੱਕ ਸੈਡ song ਲਿਖਿਆ ਸੀ ਉਸ ਵੇਲੇ ਮੈਂ, ਪਹਿਲਾ ਗੀਤ ਸੀ ਮੇਰਾ, ਕਰਦੀ ਸੀ ਮੈਨੂੰ ਕਦੇ ਤੂੰ ਪਿਆਰ ਨੀ, ਅੱਜ ਗਈ ਏ ਪਿਆਰ ਦੀ ਤੂੰ ਬਾਜੀ ਹਾਰ ਨੀ, ਅਸੀਂ ਤੇਰੀ ਖਾਤਰ ਕੰਡਿਆਂ ਤੇ ਪੈਰ ਧਰਦੇ ਰਹੇ, ਤੂੰ ਧੋਖੇਬਾਜ਼ ਨਿਕਲੀ, ਧੋਖੇਬਾਜ਼ੇ ਵਿਸ਼ਵਾਸ ਤੇ ਤੇ ਕਰਦੇ ਰਹੇ, ਤੂੰ ਧੋਖੇਬਾਜ਼ ਨਿਕਲੀ।
ਜੀ।
ਮੇਰਾ ਪਹਿਲਾ ਗੀਤ ਸੀਗਾ ਜੀ।
ਕਿਆ ਕਿਆ ਬਾਤ ਹੈ। ਉਸ ਟਾਈਮ ਤੇ ਤੁਹਾਡੇ ਤੇ ਜਵਾਨੀ ਹੋਣੀ ਕਿ ਉਹ ਬਚਪਨ ਸੀਗਾ।
ਨਹੀਂ, ਉਸ ਸਮੇਂ ਬਚਪਨ ਚ ਸੀਗਾ ਮੈਂ। ਹਾਂਜੀ, ਬਚਪਨ ਸੀਗਾ।
ਕਿ ਉਹ ਸਕੂਲ ਟਾਈਮ ਤੇ ਕੋਈ ਇਦਾਂ ਦਾ ਵਾਰਤਾਲਾਪ ਹੋਇਆ ਜਿਹਦੇ ਕਰਕੇ ਉਹ ਗੀਤ ਲਿਖਿਆ ਗਿਆ ਸੀਗਾ?
ਨਹੀਂ, ਵਾਰਤਾਲਾਪ ਨਹੀਂ, ਐਕਚੁਅਲੀ ਨਾ ਉਹ ਫਿਰ ਜਦੋਂ ਜਿੱਦਾਂ ਜਿੱਦਾਂ ਸੁਣਿਆ ਵੀ ਰਾਈਟਰਾਂ ਨੂੰ, ਲੇਖਕਾਂ ਨੂੰ ਬਣਨ, ਲੇਖਕ ਬਣਨ ਵਾਸਤੇ ਲਿਟਰੇਚਰ ਪੜ੍ਹਨੇ ਪੈਂਦਾ, ਕਹਾਣੀਆਂ, ਸਟੋਰੀਆਂ, ਗੀਤ, ਕਵਿਤਾਵਾਂ, ਸ਼ੇਰ ਸ਼ੇਰ ਰੁਬਾਈਆਂ ਪੜ੍ਹਨੇ ਪੈਂਦੀਆਂ।
ਜੀ।
ਉਹ ਇੱਦਾਂ ਹੀ ਕੁਛ ਕਹਾਣੀਆਂ ਪੜ੍ਹੀਆਂ ਮੈਂ, ਕੁਛ ਰਚਨਾਵਾਂ ਪੜ੍ਹੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਕਹਾਣੀ ਦੇ ਇੱਕ ਇੱਦਾਂ ਦੀ ਸੈਡ ਜਿਹੀ ਸੀ, ਉਹਦੇ ਤੇ ਮੈਂ ਗੀਤ ਬਣਾ ਦਿੱਤਾ ਉਸ ਕਹਾਣੀ
ਅੱਛਾ ਅੱਛਾ ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕਰਦੀ, ਲਿਖਣ ਦੀਆਂ ਬਰੀਕੀਆਂ ਕਿਹਨਾਂ ਕੋਲੋਂ ਤੁਸੀਂ ਗ੍ਰਹਿਣ ਕੀਤੀਆਂ, ਵੀ ਜਿਹੜੇ ਸਿੱਖਣਾ ਸ਼ੁਰੂ ਕੀਤਾ ਆਪਣੇ ਜਾਣੀ ਕਿ ਉਸਤਾਦ ਜੀ ਕੌਣ ਸੀਗੇ?
ਜੀ। ਜੀ, ਮੈਂ ਪੜ੍ਹਾਈ ਕਰਨ ਤੋਂ ਬਾਅਦ ਜਦੋਂ ਮੈਨੂੰ ਜ਼ਿਆਦਾ ਸ਼ੌਂਕ ਪੈ ਗਿਆ ਲਿਖਣ ਦਾ ਤੇ ਰਿਕਾਰਡ ਕਰਾਉਣ ਲਈ ਗਿਆ, ਪਰ ਉਹ ਐਕਚੁਅਲੀ ਨਵੇਂ ਬੰਦੇ ਲਈ ਉਹਨਾਂ ਦੀਆਂ ਗੀਤਾਂ 'ਚ ਪੂਰਾ ਦਮ ਨਹੀਂ ਹੁੰਦਾ, ਮਤਲਬ ਸਿੱਧੇ ਨਹੀਂ ਹੁੰਦੇ ਨਾ ਕਾਫੀ ਰਦੀਫ ਦੇ ਵਿੱਚ।
ਜੀ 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 ਜੀ
ਤੇ ਉਹ ਮੈਨੂੰ ਫਿਰ ਕਿਹਾ ਗਿਆ ਵੀ ਇੱਦਾਂ ਕਰ ਵੀ ਤੂੰ ਨਾ ਉਸਤਾਦ ਧਾਰ।
ਜੀ
ਫਿਰ ਸਾਡੇ ਜਦੋਂ ਮੈਂ ਰੇਡੀਓ ਸੁਣਦਾ ਹੁੰਦਾ ਸੀਗਾ ਵੀ ਨਾਂ ਤੇ ਜਨਾਬ ਚਰਨ ਸਿੰਘ ਸਫ਼ਰੀ ਹੋਣਾ ਦਾ ਸੀਗਾ ਜ਼ਿਆਦਾ, ਤੇ ਫਿਰ ਮੈਂ ਉਸਤਾਦ ਜਨਾਬ ਚਰਨ ਸਿੰਘ ਸਫ਼ਰੀ ਉਹਨਾਂ ਦੇ ਬਾਈ ਤੇਈ ਸਾਲ ਪਹਿਲੇ ਉਹਨਾਂ ਦੇ ਚਰਨੀ ਲੱਗਿਆ, ਮੈਂ ਗਿਆ ਉਹਨਾਂ ਤੋਂ।
ਜੀ।
ਉਹ ਵੀ ਘਟਨਾ ਇੱਕ ਕੁਦਰਤੀ ਘਟਨਾ ਹੋਈ। ਜਦੋਂ ਮੈਂ ਗਿਆ ਉਸ ਵੇਲੇ ਮੇਰੇ ਇੰਨੇ ਹਾਲਾਤ ਮਾੜੇ ਸੀਗੇ ਵੀ ਮੈਂ ਜਦੋਂ ਉਹਨਾਂ ਨੇ ਜਾ ਕੇ ਗੱਲ ਕੀਤੀ ਨਾ, ਵੀ ਹੱਥ ਜੋੜ ਕੇ ਕਿਹਾ ਵੀ ਬਾਊ ਜੀ, ਮੈਂ ਮਤਲਬ ਗਰੀਬ ਪਰਿਵਾਰ ਦਾ, ਪਰ ਮੈਂ ਤੁਹਾਡੇ ਨਾਲ ਨਾ ਰਸਮ ਕਰਨੀ ਉਸਤਾਦ ਦੀ ਸ਼ਾਗਿਰਦੀ ਦੀ, ਮੈਂ ਸ਼ਾਗਿਰਦ ਪੈਣਾ ਤੁਹਾਡਾ, ਪਰ ਮੇਰੇ ਤੋਂ ਦੇਣ ਲਈ ਕੁਛ ਨਹੀਂ ਹੈਗਾ।
ਅੱਛਾ ਜੀ।
ਤੇ ਸਫਰੀ ਸਾਹਿਬ ਇਹਨੂੰ ਦੇਖਣ ਲੱਗ ਪਏ।
ਅੱਛਾ ਜੀ।
ਪਹਿਲਾਂ ਕਹਿਣ ਲੱਗ ਪਏ, ਯਾਰ ਨਹੀਂ, ਕਹਿੰਦੇ ਵੀ ਮੈਂ ਬਜ਼ੁਰਗ ਹੋ ਗਿਆ, ਮੇਰੀ ਸਿਹਤ ਨਹੀਂ ਠੀਕ ਰਹਿੰਦੀ, ਇੱਦਾਂ ਕਰ ਤੂੰ ਹੋਰ ਕਿਸੇ ਤੋਂ ਸਿੱਖ ਲਾ। ਮੈਂ ਕਿਹਾ ਨਹੀਂ ਬਾਊ ਜੀ, ਮੈਂ ਕਿਹਾ ਵੀ ਜੇ ਮੈਂ ਸਿੱਖਣਾ ਤੁਹਾਡੇ ਤੋਂ ਸਿੱਖਣਾ ਤਾਂ ਸਿੱਖਣਾ ਹੀ ਨਹੀਂ ਹੈਗਾ।
ਅੱਛਾ ਜੀ।
ਤੇ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਆ ਜੀ, ਤੂੰ ਲਿਆਵੀਂ ਨਾ ਕੁਛ, ਤੂੰ ਅਗਲੇ ਹਫ਼ਤੇ ਸੋਮਵਾਰ ਆ ਜੀ। ਤੇ ਮੈਂ ਅਗਲੇ ਹਫ਼ਤੇ ਗਿਆ। ਉਸ ਸਮੇਂ ਤੁਹਾਨੂੰ ਸੱਚ ਦੱਸਾਂ ਵੀ ਮੇਰੇ ਕੋਲੋਂ ਮੇਰੀ ਮਾਂ ਹੀ ਹੁੰਦੀ ਸੀਗੀ, ਅਸੀਂ ਮਾਂ ਪੁੱਤ ਹੁੰਦੇ ਸੀਗੇ, ਤੇ ਮੇਰੇ ਤੋਂ ਪੱਗ ਵੀ ਨਹੀਂ ਸੀਗੀ ਉਸ ਸਮੇਂ ਦੇਣ ਨੂੰ ਉਸਤਾਦ ਨੂੰ, ਜਦੋਂ ਮੈਂ ਰਸਮ ਕੀਤੀ।
ਅੱਛਾ ਜੀ। ਸਮਾਂ ਮਾੜਾ ਸੀ, ਘਰ ਦੇ ਹਾਲਾਤ ਇੱਦਾਂ ਦੇ।
ਹਾਂ ਹਾਂਜੀ, ਇੱਕ ਸਾਡੇ ਇੱਥੇ ਗੁਆਂਢ ਮੁੰਡਾ ਇਹ ਸੁੱਖਾ ਕਹਿੰਦੇ ਆ, ਸੁੱਖਾ ਰਾਜੂ, ਤੇ ਐਕਚੁਅਲੀ ਉਹਦੀ ਹੁਣ ਡੈਥ ਹੋ ਚੁੱਕੀ ਆ।
ਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਮੈਂ ਨਾ ਰਸਮ ਕਰਨੀ ਆ ਉਸਤਾਦ ਸਫਰੀ ਸਾਹਿਬ ਨਾਲ, ਉਸਤਾਦ ਧਰਨਾ, ਮੇਰੇ ਕੋਲ ਪੱਗ ਹੈ ਨਹੀਂ ਹੈਗੀ। ਉਹਨੇ ਮੈਨੂੰ ਪੱਗ ਦਿੱਤੀ ਤੇ ਸੌ ਰੁਪਏ ਮੈਂ ਉਧਾਰਾ ਲਿਆ ਤੇ ਸੌ ਕੁ ਰੁਪਏ ਮੇਰੇ ਤੋਂ ਸੀਗਾ, ਸੌ ਰੁਪਏ ਦੀ। ਹਾਂ, ਫਿਰ ਉਸ ਮੁੰਡੇ ਤੋਂ ਮੈਂ ਸੌ ਰੁਪਏ ਉਧਾਰਾ ਲਿਆ, ਸੌ ਰੁਪਈਆ ਮੇਰੇ ਤੋਂ ਸੀਗਾ, ਸੌ ਰੁਪਏ ਦੀ ਮੈਂ ਮਠਿਆਈ ਲਈ ਤੇ ਜਾ ਕੇ ਉਸਤਾਦ ਸਫਰੀ ਸਾਹਿਬ ਤੋਂ ਚਲਾ ਗਿਆ। ਪੱਗ ਦੇ ਉੱਤੇ ਸੌ ਰੁਪਈਆ ਰੱਖਿਆ ਤੇ ਮਠਿਆਈ ਰੱਖੀ। ਸਫਰੀ ਸਾਹਿਬ ਮੈਨੂੰ ਦੇਖਣ ਲੱਗ ਪਏ। ਉਹ ਕਹਿੰਦਾ ਯਾਰ ਤੂੰ ਕਿੱਥੋਂ ਲੈ ਕੇ ਆਇਆ? ਕਹਿੰਦਾ ਤੂੰ ਗਰੀਬ ਬੰਦਾ ਆ, ਤੂੰ ਕਿੱਥੋਂ ਲੈ ਕੇ ਆਇਆ? ਕਹਿੰਦਾ ਕਿੱਥੋਂ ਮੰਗ ਕੇ ਲੈ ਆਇਆ? ਕਹਿੰਦਾ ਨਹੀਂ ਇੱਦਾਂ ਕਰ, ਮੈਂ ਮਠਿਆਈ ਰੱਖ ਲੈਣਾ, ਤੂੰ ਕੱਪੜੇ ਵੀ ਲੈ ਜਾ, ਪੱਗ ਲੈ ਜਾ ਤੇ ਪੈਸੇ ਲੈ ਜਾ, ਕੋਈ ਗੱਲ ਨਹੀਂ ਖਰਚ ਦੇ। ਮੈਂ ਕਿਹਾ ਨਹੀਂ, ਮੈਂ ਪਿਓ ਵਾਸਤੇ ਲੈ ਕੇ ਆਇਆ, ਮੈਂ ਨਾਲ ਨਹੀਂ ਲੈ ਜਾਣੀ।
ਫਿਰ ਉਹ ਉਹਨਾਂ ਨੇ ਫਿਰ ਧੂਫ ਕੀਤਾ, ਧੂਪ ਬੱਤੀ ਕਰਕੇ ਹੱਥ ਜੋੜੇ, ਕਹਿੰਦਾ ਵੀ ਮੇਰੀ ਇੱਜ਼ਤ ਨੂੰ ਦਾਗ ਨਾ ਲਾਈਂ, ਇਹੋ ਜਿਹਾ ਗੀਤ ਨਾ ਲਿਖੀ ਵੀ ਜਿਹਦੇ ਕਰਕੇ ਮੇਰੇ ਨਾਂ ਨੂੰ ਕਲੰਕ ਲੱਗੇ।
ਵੀ ਉਸਤਾਦ ਸ਼ਾਗਿਰਦੀ ਦਾ ਮਾਇਨਾ ਵੱਜੇ ਲੋਕਾਂ ਦਾ ਕਿ ਉਹਨਾਂ ਦਾ ਚੇਲਾ ਇੱਦਾਂ ਦਾ ਕੁਛ ਲਿਖ ਰਿਹਾ।
ਹਾਂਜੀ, ਹਾਂ ਜੀ ਜੀ ਜੀ। ਤੇ ਕਹਿੰਦੇ ਮਾੜਾ ਨਹੀਂ ਲਿਖਣਾ, ਚੰਗਾ ਪੜ੍ਹਨਾ, ਚੰਗਾ ਲਿਖਣਾ, ਚੰਗਾ ਬੋਲਣਾ ਆ, ਸਮਾਜ ਦੇ ਵਿੱਚ ਚੰਗੀ ਪਹਿਚਾਣ ਬਣਾਉਣੀ ਆ, ਠੀਕ ਹੈ ਨਾ।
ਜੀ।
ਤੇ ਉਸ ਸਮੇਂ ਤੋਂ ਉਹੀ ਗੱਲਾਂ ਫਿਰ ਪੱਲੇ ਬੰਨੀਆਂ। ਉਸਤਾਦ ਦੀ ਸ਼ਾਗਿਰਦੀ ਤੋਂ ਬਾਅਦ ਬਸ ਫਿਰ ਇੱਧਰ ਨੂੰ ਤੁਰ ਪਏ।
ਤੇ ਕਿੰਨਾ ਕੁ ਸਮਾਂ ਆਪਾਂ ਉਹਨਾਂ ਦੇ ਕੋਲੋਂ ਸਿੱਖਿਆ ਲਿਖਣਾ ਵਾ?
ਸਫਰੀ ਸਾਹਿਬ ਤੋਂ ਮੈਂ ਕਾਫੀ ਸਮਾਂ ਉੱਨੀ ਸੌ ਸਤਾਨਵੇਂ ਅਠਾਨਵੇਂ ਤੋਂ ਲੈ ਕੇ ਲਗਭਗ ਦੋ ਹਜ਼ਾਰ ਪੰਜ ਛੇ ਤੱਕ, ਆਖਰੀ ਸਾਹ ਤੱਕ ਮੈਂ ਉਹਨਾਂ ਦੇ ਨਾਲ ਰਿਹਾ।
ਜਾਣੀ ਕਿ ਤੁਸੀਂ ਦਸ ਕੁ ਸਾਲ ਦੀ ਰੇਂਜ 'ਚ ਉਹਨਾਂ ਦੇ ਨਾਲ ਰਹੇ ਨਾ।
ਜੀ ਹਾਂਜੀ ਹਾਂਜੀ, ਕਾਫੀ ਸਮਾਂ ਨਾਲ ਰਿਹਾ ਮੈਂ। ਉੱਦਾਂ ਐਕਚੁਅਲੀ ਪਹਿਲਾਂ ਮੈਂ ਥੋੜ੍ਹਾ ਹਫ਼ਤੇ ਬਾਅਦ ਜਾਂ ਮਹੀਨੇ ਬਾਅਦ ਜਾਂਦਾ ਹੁੰਦਾ ਸੀਗਾ। ਫਿਰ ਜਦੋਂ ਉਹਨਾਂ ਦੀ ਜ਼ਿਆਦਾ ਸਿਹਤ ਢਿੱਲੀ ਹੋ ਗਈ, ਫਿਰ ਸਾਡੇ ਮਾਤਾ ਜੀ ਸਫਰੀ ਸਾਹਿਬ ਦੇ ਘਰੋਂ ਜਿਹੜੇ ਬੀਬੀ ਮੋਹਨ ਜੀ, ਉਹ ਕਹਿੰਦੇ ਕਹਿੰਦੇ ਵੀ ਪੁੱਤ ਪਾਪੇ ਤੇਰੇ ਦੀ ਸਿਹਤ ਨਾ, ਸਫਰੀ ਸਾਹਿਬ ਵੱਲੋਂ ਕਹਿੰਦੇ ਵੀ ਸਿਹਤ ਜ਼ਿਆਦਾ ਖਰਾਬ ਆ ਤੇ ਤੂੰ ਇੱਦਾਂ ਕਰ, ਜ਼ਿਆਦਾ ਟਾਈਮ ਰਿਹਾ ਕਰ। ਉਹ ਫਿਰ ਮੈਂ ਹੀ ਉਹਨਾਂ ਤੋਂ ਸਵੇਰ ਨੂੰ ਜਾਣਾ, ਫਿਰ ਸ਼ਾਮ ਨੂੰ ਆਉਣਾ, ਸਾਰਾ ਕੁਝ ਦੇਖਣਾ, ਸੇਵਾ ਕਰਨੀ, ਨਲਾਉਣਾ ਧਲਾਉਣਾ, ਜੋ ਵੀ ਖਿਲਾਉਣਾ। ਉਸ ਸਮੇਂ ਉਹ ਰੋਟੀ ਵੀ ਛੱਡ ਗਏ ਸੀਗੇ, ਪਾਈਪ ਲਾਈ ਹੁੰਦੀ ਸੀ ਨੱਕ ਰਾਹੀਂ, ਪੀ ਜੀ ਆਈ ਤੋਂ ਪਾਈਪ ਲੱਗੀ ਸੀ ਉਹਨਾਂ ਚੰਡੀਗੜ੍ਹ ਤੋਂ, ਤੇ ਉਹ ਫਿਰ ਨੱਕ ਰਾਹੀਂ ਮੈਂ ਉਹਨੂੰ ਸੂਪ ਪਿਲਾਉਣਾ, ਆਪ ਹੀ ਬਣਾ ਕੇ, ਆਪ ਹੀ ਬਣਾ ਕੇ ਨਾ ਰਸੋਈ 'ਚ ਦੁੱਧ, ਫਿਰ ਸਰਿੰਜ ਰਾਹੀਂ ਪਾਈਪ ਨਾਲ ਪਿਲਾਉਣਾ, ਤੇ ਜੋ ਵੀ ਹੁੰਦਾ ਸੀਗਾ ਬਾਥਰੂਮ ਚੱਕਣਾ, ਲੈਟਰਿਨ ਬਾਥਰੂਮ ਮੈਂ ਹੀ ਕਰਦਾ ਸੀਗਾ।
ਅੱਛਾ ਜੀ।
ਪਰ ਉਹਨਾਂ ਨੇ ਸਫਰੀ ਸਾਹਿਬ ਨੇ ਹੱਕ ਨਹੀਂ ਰੱਖਿਆ। ਮੈਂ ਸਦਕੇ ਜਾਵਾਂ ਉਸਤਾਦ ਜਨਾਬ ਸਫਰੀ ਸਾਹਿਬ ਦੇ ਵੀ ਉਹ ਜੇ ਮੈਂ ਸੇਵਾ ਕੀਤੀ ਨਾ, ਦੇਖੋ ਆਖਰੀ ਸਾਹਾਂ ਦੇ ਵਿੱਚ ਉਹਨਾਂ ਦੀ ਕਿਤਾਬ ਆਈ ਅੰਬਰ ਦੇ ਵਿੱਚ ਤਾਰਿਆਂ, ਉਸ ਕਿਤਾਬ ਦੇ ਵਿੱਚ ਸਿਰਫ ਉਹਨਾਂ ਨੇ ਜੇ ਮੈਂ ਸੇਵਾ ਕੀਤੀ ਨਾ, ਉਸ ਸੇਵਾ ਦਾ ਜ਼ਿਕਰ ਫਲ ਦਿੱਤਾ, ਜ਼ਿਕਰ ਕਰਕੇ, ਆਪਣੇ ਫੈਮਿਲੀ ਮੈਂਬਰ ਦਾ ਵੀ ਜ਼ਿਕਰ ਨਹੀਂ ਕੀਤਾ ਹੈਗਾ, ਸਿਰਫ ਮੇਰੇ ਜ਼ਿਕਰ ਕੀਤਾ।
ਜੀ। ਕਰਕੇ ਜ਼ਿਕਰ ਕਰ ਜੀ।
ਉਸ ਕਿਤਾਬ ਦਾ ਮੁੱਖ ਬੰਦ ਤਿਆਰ ਹੋ ਗਿਆ, ਲਿਟਰੇਚਰ ਸਾਰਾ ਇੱਥੇ ਕਿਤਾਬ ਚਲੀ ਗਈ, ਪਰ ਦੇਖੋ ਡੈਥ ਹੋ ਗਈ।
ਜੀ।
ਡੈਥ ਹੋਣ ਤੋਂ ਬਾਅਦ ਕਿਤਾਬ ਛਪ ਕੇ ਪਹੁੰਚੀ, ਬਾਅਦ ਚ ਰਿਲੀਜ਼ ਹੋਈ ਹੈ ਕਿਤਾਬ।
ਮਤਲਬ ਕਿ ਬਾਅਦ ਚੋਂ ਰਿਲੀਜ਼ ਹੋਈ। ਤੁਹਾਡੀ ਇਹ ਕਹਾਣੀ ਸੁਣ ਕੇ ਇੱਦਾਂ ਕਿ ਅਸਲ ਮਾਇਨੇ 'ਚ ਜੋ ਗੁਰੂ ਚੇਲੇ ਦੀ ਮਰਿਆਦਾ ਉਹ ਤੁਸੀਂ ਪ੍ਰੋਪਰ ਨਿਭਾਈ ਜੀ,
ਜੀ ਜੀ, ਚਲੋ ਮਾਲਕ ਦੀ ਕਿਰਪਾ, ਭਾਗਾਂ ਦੇ ਵਿੱਚ ਲਿਖਿਆ।
ਕਿਉਂਕਿ ਅੱਜ ਕੱਲ੍ਹ ਗੁਰੂ ਚੇਲੇ ਦੀ ਮਰਿਆਦਾ ਬਹੁਤ ਘੱਟ ਲੋਕੀ ਨਿਭਾਉਂਦੇ ਆ।
ਜੀ ਜੀ
ਤੇ ਅੱਛਾ, ਜਦੋਂ ਤੁਸੀਂ ਲਿਖਣਾ ਸ਼ੁਰੂ ਕਰ ਲਿਆ ਤੇ ਤੁਸੀਂ ਲਿਖਣਾ ਸ਼ੁਰੂ ਕਰ ਲਿਆ, ਲਿਖਣ ਦੀਆਂ ਬਰੀਕੀਆਂ ਆਪਾਂ ਸਫਰੀ ਸਾਹਿਬ ਕੋਲੋਂ ਸਿੱਖ ਲਿਆ, ਹੁਣ ਤੱਕ ਆਪਾਂ ਕਿੰਨੇ ਕੁ ਗੀਤ ਲਿਖ ਚੁੱਕੇ ਆ?
ਜੀ ਜੀ। ਮੈਂ ਗੀਤ ਤੇ ਪੰਜ ਸੌ ਤੋਂ ਵੀ ਉੱਤੇ ਲਿਖ ਚੁੱਕਿਆ ਆ, ਢਾਈ ਸੌ ਦੇ ਲਗਭਗ ਜ਼ਿਆਦਾ ਹੀ ਛਪਾਈ ਹੋ ਚੁੱਕੀ ਆ, ਤੇ ਡੇਢ ਸੌ ਦੇ ਲਗਭਗ ਰਿਕਾਰਡ ਹੋ ਚੁੱਕੇ ਆ।
ਅੱਛਾ ਜੀ। ਜੀ। ਅੱਛਾ, ਜਿਹੜੇ ਤੁਹਾਡੇ ਗੀਤ ਰਿਕਾਰਡ ਹੋ ਚੁੱਕੇ ਆ ਉਹ ਕਿਹਨਾਂ ਕਿਹਨਾਂ ਦੀ ਆਵਾਜ਼ ਵਿੱਚ ਹੋ ਚੁੱਕੇ ਆ? ਸਾਡੇ ਦਰਸ਼ਕ ਵੀਰਾਂ ਨੂੰ ਉਹਨਾਂ ਸਿੰਗਰਾਂ ਦੇ ਵੀ ਨਾਮ ਲੈ ਸਕਦੇ ਹੋ। ਔਰ ਜਿਸ ਗੀਤ ਤੋਂ ਤੁਹਾਡੀ ਪਹਿਚਾਣ ਬਣੀ ਕਿ ਜਸਵੀਰ ਕੁੱਲੀਆਂ ਵੀ ਕੋਈ ਰਾਈਟਰ ਹੈ, ਉਹ ਕਿਹੜਾ ਗੀਤ ਸੀਗਾ?
ਜੀ ਮੇਰੀ ਪਹਿਚਾਣ ਗੀਤ ਤੋਂ ਬਣੀ ਹੈ, ਸੂਫੀ ਗੀਤ ਤੋਂ। ਸਾਡੇ ਦਸੂਹੇ ਤੋਂ ਬਹੁਤ ਹੀ ਮਾਖੋ ਮਿੱਠੀ ਆਵਾਜ਼ ਦਾ ਮਾਲਕ ਆ ਮੇਰਾ ਵੱਡਾ ਵੀਰ ਗਾਇਕ ਰਾਜੂ ਸ਼ਾਹ ਮਸਤਾਨਾ ਜੀ, ਫੱਕਰ ਸੁਭਾਅ ਦਾ ਇਨਸਾਨ ਆ, ਬਹੁਤ ਹੀ ਬੀਬਾ ਇਨਸਾਨ ਆ।
ਕਿਆ ਬਾਤ ਹੈ ਜੀ।
ਤੇ ਉਹਨਾਂ ਨੇ ਇੱਕ ਮੇਰਾ ਗੀਤ ਰਿਕਾਰਡ ਕੀਤਾ ਸੀਗਾ, ਅਸਾਂ ਯਾਰ ਲੇਖੇ ਜ਼ਿੰਦਗੀ ਲਗਾਈ ਸੱਜਣਾ, ਘਰ ਫੂਕ ਕੇ ਫਕੀਰੀ ਗਲ ਪਾਈ ਸੱਜਣਾ।
ਕਿਆ ਬਾਤ।
ਇੱਕ ਫਕੀਰ ਕਿਵੇਂ ਬਣਦਾ, ਫਕੀਰ ਕੀ ਹੈ, ਫਕੀਰ ਦੀ ਅਹਿਮੀਅਤ ਕੀ ਹੈ, ਮੈਂ ਇਹ ਲਿਖਿਆ ਸੀਗਾ।
ਜੀ।
ਉਹਦੇ ਵਿੱਚ ਲਾਈਨਾਂ ਬਹੁਤ ਜ਼ਬਰਦਸਤ, ਵਜ਼ਨਦਾਰ, ਦਮਦਾਰ ਗੀਤ ਆ। ਉਹਦੇ ਵਿੱਚ ਇੱਕ ਅੰਤਰਾ ਸੀਗਾ, ਯਾਰ ਦੀ ਰਜ਼ਾ ਦੇ ਵਿੱਚ ਰਹਿ ਕੇ ਕਹਿੰਦਾ ਜਸਵੀਰ, ਅਸੀਂ ਫਕਰ ਕਹਾਏ ਸਾਡੀ ਇਹੋ ਤਕਦੀਰ, ਅਸੀਂ ਧੁਰੋਂ ਉਹ ਲਿਖਤ ਲਿਖਾਈ ਸੱਜਣਾ, ਘਰ ਫੂਕ ਕੇ ਫਕੀਰੀ ਗਲ ਪਾਈ ਸੱਜਣਾ।
ਕਿਆ ਬਾਤ ਹੈ, ਬਹੁਤ ਖੂਬ।
ਅਸਾਂ ਯਾਰ ਲੇਖੇ ਜ਼ਿੰਦਗੀ ਲਗਾਈ ਸੱਜਣਾ, ਘਰ ਫੂਕ ਕੇ ਫਕੀਰੀ ਗਲ ਪਾਈ ਸੱਜਣਾ। ਇਸ ਗੀਤ ਨੇ ਮੇਰੀ ਬਹੁਤ ਵੱਡੇ ਲੈਵਲ ਤੇ ਪਹਿਚਾਣ ਬਣਾਈ।
ਕਿਆ ਬਾਤ। ਜਿਹਦੇ ਨਾਲ ਇਲਾਕੇ ਵਿੱਚ ਪਤਾ ਲੱਗ ਗਿਆ ਕਿ ਜਸਵੀਰ ਕੁੱਲੀਆਂ ਵਾਲਾ ਵੀ ਕੋਈ ਰਾਈਟਰ ਉੱਠ ਗਿਆ।
ਜੀ ਜੀ।
ਤੇ ਰਾਜੂ ਸ਼ਾਹ ਮਸਤਾਨਾ ਜੀ ਤੋਂ ਬਾਅਦ ਹੋਰ ਕਿਹੜੇ ਕਿਹੜੇ ਸਿੰਗਰਾਂ ਨੇ ਤੁਹਾਡੇ ਗੀਤਾਂ ਨੂੰ ਗਾਇਆ ਹੈਗਾ ਆਪਣੀ ਆਵਾਜ਼ ਵਿੱਚ?
ਰਾਜੂ ਸ਼ਾਹ ਮਸਤਾਨਾ ਤੋਂ ਬਾਅਦ ਕਾਫੀ ਸਿੰਗਰ ਆ, ਸਤਪਾਲ ਰੰਗੀਲਾ, ਰਾਜਪਾਲ ਰੰਗੀਲਾ, ਰਾਜੂ ਰੰਗੀਲਾ, ਗੁਰਪ੍ਰੀਤ ਲਾਡੀ, ਪਾਸਟਰ ਬਸ਼ੀਰ ਮਸੀਹ, ਫਿਰ ਗੁਰਮੀਤ ਗੈਰੀ,
ਗੁਰਮੀਤ ਗੈਰੀ ਦੁਆਖੀ ਟਾਂਡੇ ਵਾਲੇ ਜੀ।
ਹਾਂਜੀ ਹਾਂਜੀ ਗੁਰਮੀਤ ਗੈਰੀ ਹੋ ਗਏ, ਫਿਰ ਮਲਕੀਤ ਬੁੱਲਾ ਹੋ ਗਿਆ, ਕੁਲਵਿੰਦਰ ਕਿੰਦਾ ਹੋ ਗਿਆ, ਤਾਜ ਨਗੀਨਾ ਹੋ ਗਿਆ। ਫਿਰ ਇੱਕ ਪੰਜਾਬੀ ਧਾਰਮਿਕ ਫਿਲਮ ਆ ਰਹੀ ਹੈ, ਉਹਦੇ ਵਿੱਚ ਕੇ ਜੀ ਸਾਹਿਲ ਸਿੰਗਰ ਆ ਹੁਸ਼ਿਆਰਪੁਰ ਸਾਈਡ ਤੋਂ, ਉਹਨਾਂ ਨੇ ਫਿਲਮ 'ਚ ਗਾਇਆ ਮੇਰਾ ਗੀਤ।
ਜੀ।
ਫਿਰ ਹੋਰ ਕਾਫੀ ਕਲਾਕਾਰ ਆ, ਦਲਵਿੰਦਰ ਦਿਆਲਪੁਰੀ ਆ, ਹੋਰ ਵੀ ਕਈਆਂ ਦੀ ਆਵਾਜ਼ 'ਚ ਆ ਰਹੇ ਸਟਾਰ ਕਲਾਕਾਰਾਂ ਦੀ ਆਵਾਜ਼ 'ਚ ਗੀਤ।
ਅੱਛਾ ਜੀ, ਜਦ ਕਿ ਇੰਨੇ ਸਾਰੇ ਸਿੰਗਰਾਂ ਨੇ ਤੁਹਾਡੇ ਗੀਤਾਂ ਨੂੰ ਆਪਣੀ ਆਵਾਜ਼ ਦੇ ਚੁੱਕੇ ਆ, ਤੇ ਆਉਣ ਵਾਲੇ ਕਿਹੜੇ ਕਿਹੜੇ ਪ੍ਰੋਜੈਕਟ ਨਵੇਂ ਆ ਰਹੇ ਹੈਗੇ ਆ ਆਪਣੇ?
ਜੀ ਜੀ। ਆਉਣ ਵਾਲੇ ਸਮੇਂ ਦੇ ਵਿੱਚ ਸੁਰਿੰਦਰ ਲਾਡੀ ਭਾਜੀ ਦੀ ਆਵਾਜ਼ ਦੇ ਵਿੱਚ ਆ ਰਹੇ ਆ ਗੀਤ, ਫਿਰ ਦਲਵਿੰਦਰ ਦਿਆਲਪੁਰੀ ਦੀ ਆਵਾਜ਼ ਦੇ ਵਿੱਚ ਆ ਰਹੇ ਆ, ਤੇ ਕੁਲਵਿੰਦਰ ਖਹਿਰਾ, ਮਲਕੀਤ ਬੁੱਲਾ, ਫਿਰ ਅਸਲਮ ਅਲੀ, ਹੋਰ ਵੀ ਬਹੁਤ ਸਾਰੇ ਸਿੰਗਰ ਆ।
ਜੀ। ਜੀ।
ਇਸ ਸਮੇਂ ਨਾਂ ਤਾਂ ਪੂਰੇ ਨਹੀਂ ਲੈ ਸਕਦੇ ਕਿਉਂਕਿ ਟਾਈਮ ਜ਼ਿਆਦਾ ਹੋ ਜਾਣਾ।
ਜੀ ਜੀ ਜੀ। ਅੱਛਾ ਭਾਜੀ, ਜਦੋਂ ਆਪਾਂ ਲਿਖਣ ਦੀ ਸ਼ੁਰੂਆਤ ਕਰ ਲਈ, ਜੇ ਕਈ ਵਾਲੇ ਅੱਜ ਦੇ ਸਮੇਂ ਦੇ ਵਿੱਚ ਲਿਖਾਰੀਆਂ ਨੂੰ, ਗੀਤਕਾਰਾਂ ਨੂੰ ਜਾਂ ਗਾਇਕਾਂ ਨੂੰ ਵੱਖ-ਵੱਖ ਤਰ੍ਹਾਂ ਦੇ ਸਨਮਾਨਿਤ ਹੁੰਦੇ ਹੈਗੇ ਆ, ਕਿ ਤੁਹਾਡੀ ਜ਼ਿੰਦਗੀ 'ਚ ਕੋਈ ਐਸਾ ਪਲ ਆ ਜਦੋਂ ਤੁਹਾਡਾ ਵੀ ਕਿਸੇ ਪਾਰਟੀ ਨੇ ਜਾਂ ਕਿਸੇ ਸੰਸਥਾ ਨੇ ਜਾਂ ਕਿਸੇ ਮੇਲੇ ਦੀ ਸਭਾ ਨੇ ਤੁਹਾਨੂੰ ਸਨਮਾਨਿਤ ਕੀਤਾ ਹੋਵੇ?
ਜੀ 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 ਸਨਮਾਨ ਤਾਂ ਬਹੁਤ ਹੋਏ ਆ, ਅਵਾਰਡ ਮਿਲੇ ਹੋ ਆ, ਅਵਾਰਡ ਆਫ ਆਨਰ ਦੋ ਵਾਰੀ ਮਿਲ ਚੁੱਕਿਆ ਆ, ਵਿਸ਼ੇਸ਼ ਸਨਮਾਨ ਹੋਏ ਆ, ਵੱਡੇ ਵੱਡੇ ਪੱਧਰ ਤੇ ਹੋਏ ਆ, ਸਟੇਟ ਲੈਵਲ ਤੇ ਸਨਮਾਨ ਹੋ ਚੁੱਕੇ ਹੋ ਆ।
ਜੀ। ਜੀ।
ਹਾਂਜੀ। ਜੈ ਜਵਾਨ ਜੈ ਕਿਸਾਨ ਸੰਘਰਸ਼ ਕਮੇਟੀ ਅੱਡਾ ਦਗਨ ਮੁਕੇਰੀਆਂ ਬਹੁਤ ਵੱਡੇ ਲੈਵਲ ਤੇ ਮੇਲੇ ਹੁੰਦੇ ਆ, ਹੋਰ ਕ੍ਰਿਸਚਨ ਫਰੰਟ ਪੰਜਾਬ, ਹੋਰ ਵੀ ਬਹੁਤ ਸੰਸਥਾਵਾਂ ਨੇ ਜਿਨ੍ਹਾਂ ਨੇ ਸਨਮਾਨ ਕੀਤਾ ਆ।
ਅੱਛਾ ਜੀ। ਅੱਛਾ ਵੀਰੇ, ਜਿੱਦਾਂ ਤੁਸੀਂ ਲਿਖਦੇ ਹੋ ਤੇ ਆਪਣੇ ਜਿਹੜਾ ਕੋਈ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਗੀਤ ਹੈਗਾ, ਸਾਡੇ ਦਰਸ਼ਕ ਵੀਰਾਂ ਨੂੰ ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੇ ਕੀਤੀਆਂ ਜਾਣ।
ਜੀ, ਮੇਰਾ ਆਪਣਾ ਲਿਖਿਆ ਜੀ।
ਆਪਣਾ ਲਿਖਿਆ ਜੀ।
ਕਰਾਂ ਕੀ ਬਿਆਨ ਇੱਥੇ ਆਪਣੀ ਕਹਾਣੀ ਨੂੰ, ਡੱਕਿਆ ਨਹੀਂ ਜਾਣਾ ਮੈਥੋਂ ਅੱਖੋਂ ਵਹਿੰਦੇ ਪਾਣੀ ਨੂੰ। ਜਿੱਤੀ ਹੋਈ ਬਾਜੀ ਮੇਰੀ ਕਿਸਮਤ ਹਾਰ ਗਈ, ਲੋਕੋ ਮੇਰੇ ਘਰ ਦੀ ਗਰੀਬੀ ਮੈਨੂੰ ਮਾਰ ਗਈ।
ਕਿਆ ਬਾਤ!
ਰਹਿੰਦਾ ਖੁੰਦਾ ਲੋਕੋ ਮੈਨੂੰ ਰੱਬ ਨੇ ਹੈ ਲੁੱਟਿਆ ਸੀ, ਸਾਇਆ ਜਿਹੜੇ ਰੁੱਖ ਦਾ ਜੜ੍ਹਾਂ ਤੇ ਉਹਨੇ ਪੁੱਟਿਆ। ਪੱਤ ਝੜ ਆਈ ਵਿਹੜੇ ਉੱਜੜੇ ਬਹਾਰ ਗਈ, ਲੋਕੋ ਮੇਰੇ ਘਰ ਦੀ ਗਰੀਬੀ ਮੈਨੂੰ ਮਾਰ ਗਈ।
ਬਹੁਤ ਖੂਬ, ਬਹੁਤ ਖੂਬ।
ਕੁੱਲੀਆਂ ਵਾਲੇ ਤੇ ਹਾੜਾ ਕਹਿਰੇ ਇੰਨਾ ਢਹਿ ਗਿਆ, ਕੱਖਾਂ ਵਾਂਗੂ ਰੁਲਦਾ ਉਹ ਗਲੀਆਂ 'ਚ ਰਹਿ ਗਿਆ। ਦਰ ਆਈ ਮੌਤ ਉਹਨੂੰ ਮੌਤ ਵੀ ਵਿਸਾਰ ਗਈ, ਲੋਕੋ ਮੇਰੇ ਘਰ ਦੀ ਗਰੀਬੀ ਮੈਨੂੰ ਮਾਰ ਗਈ, ਲੋਕੋ ਮੇਰੇ ਘਰ ਦੀ ਗਰੀਬੀ ਮੈਨੂੰ ਮਾਰ ਗਈ।
ਬਹੁਤ ਵਧੀਆ ਵੀਰ ਦੀ ਕਲਮ ਹੈਗੀ ਆ। ਵੀਰ ਨੇ ਬਹੁਤ ਵਧੀਆ ਲਿਖਿਆ ਆਪਣੀ ਜ਼ਿੰਦਗੀ ਦੇ ਹਾਲਾਤ ਕਿ ਲੋਕੋ ਮੇਰੇ ਘਰ ਦੀ ਗਰੀਬੀ ਮੈਨੂੰ ਮਾਰ ਗਈ। ਬਹੁਤ ਸਾਰੇ ਲੋਕ ਆਪਣੇ ਘਰ ਦੀ ਗਰੀਬੀ ਦੇ ਥੱਲੇ ਹੀ ਦੱਬ ਕੇ ਰਹਿ ਜਾਂਦੇ ਆ, ਪਰ ਬਹੁਤ ਸਾਰੇ ਲੋਕ ਐਸੇ ਵੀ ਹੈਗੇ ਜਿਹੜੇ ਇਸ ਗਰੀਬੀ ਨੂੰ ਆਪਣੀ ਮਿਹਨਤ ਦੇ ਬਲਬੂਤੇ ਦੇ ਉੱਤੇ ਘਰ ਦੇ ਵਿੱਚੋਂ ਬਾਹਰ ਕੱਢ ਦਿੰਦੇ ਹੈਗੇ। ਉਹਨਾਂ ਵਿੱਚੋਂ ਇੱਕ ਵੀਰ ਜਸਵੀਰ ਕੁੱਲੀਆਂ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਦਮ ਦੇ ਉੱਤੇ ਆਪਣੇ ਇਲਾਕੇ ਵਿੱਚ, ਆਪਣੇ ਪੰਜਾਬ ਦੇ ਵਿੱਚ ਬਹੁਤ ਵੱਡਾ ਨਾਮ ਬਣਾਇਆ, ਜਸਵੀਰ ਕੁੱਲੀਆਂ ਗੀਤਕਾਰੀ ਤੇ ਰਾਈਟਰਾਂ ਦੀ ਦੁਨੀਆ ਦੇ ਵਿੱਚ। ਅੱਛਾ ਵੀਰ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਤੁਸੀਂ ਸੁਝਾਅ ਦੇਣਾ ਚਾਹੁੰਦੇ, ਜਿਹੜੀ ਅੱਜ ਕੱਲ੍ਹ ਦੀ ਨਵੀਂ ਪਨੀਰੀ ਗੀਤਕਾਰੀ ਵਿੱਚ ਆਉਣਾ ਚਾਹੁੰਦੀ ਹੈ, ਲਿਖਣਾ ਚਾਹੁੰਦੀ ਹੈਗੀ ਆ, ਉਹ ਵੀ ਇੱਕ ਤੁਹਾਡੇ ਇਸ ਵੀਡੀਓ ਤੋਂ ਸੇਧ ਲੈ ਕੇ ਆਪਣੇ ਆਪ ਨੂੰ ਇੱਕ ਤੁਹਾਡੇ ਵਾਂਗੂ ਵਧੀਆ ਲੇਖਕਾਂ ਦੇ ਵਿੱਚ ਖੜਾ ਕਰ ਸਕਣ?
ਹਾਂ ਜੀ, ਮੈਂ ਜ਼ਰੂਰ ਬੇਨਤੀ ਜ਼ਰੂਰ ਕਰ ਸਕਦਾ ਹਾਂ। ਮੈਂ ਇਸ ਵਿਸ਼ੇ ਤੇ ਇਹੀ ਕਹਾਂਗਾ ਵੀ ਚੰਗਿਆਂ ਦਾ ਸੰਗ ਕਰੋ, ਚੰਗਾ ਲਿਟਰੇਚਰ ਪੜ੍ਹੋ, ਚੰਗੀ ਗੱਲ ਲਿਖੋ, ਚੰਗੀ ਗੱਲ ਬੋਲੋ ਤੇ ਚੰਗੀ ਗਾਓ।
ਜੀ।
ਬਸ ਇਹਦੇ ਨਾਲ ਹੀ ਸਮਾਜ ਚੱਲਦਾ ਹੈ ਚੰਗਾ ਸਮਾਜ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ ਭਾਜੀ।
ਹਾਂਜੀ, ਮੇਰਾ ਵੀ ਮੇਰੇ ਵੱਲੋਂ ਤੁਹਾਡਾ, ਤੁਹਾਡੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਦੋਸਤੋ, ਇਹ ਸਨ ਸਾਡੇ ਨਾਲ ਜ਼ਿਲ੍ਹਾ ਅ, ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੇ ਪਿੰਡ ਕੁੱਲੀਆਂ ਦੇ ਵਸਨੀਕ ਜਸਵੀਰ ਕੁੱਲੀਆਂ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਬਾਰੇ, ਆਪਣੇ ਗੀਤਕਾਰੀ ਦੇ ਸਫ਼ਰ ਬਾਰੇ, ਆਪਣੇ ਉਸਤਾਦੀ ਦੇ ਸ਼ਾਗਿਰਦ ਦੇ ਸਫ਼ਰ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈਗੀ ਆ। ਆਸ ਕਰਦੇ ਕਿ ਸਾਡੀਆਂ ਪਹਿਲੀਆਂ ਵੀਡੀਓ ਨੂੰ ਵੀ ਵਾਂਗੂ ਤੁਸੀਂ ਇਸ ਵੀਡੀਓ ਨੂੰ ਵੀ ਪਿਆਰ ਦਿਓਗੇ। ਥੱਲੇ ਕਮੈਂਟਾਂ ਵਿੱਚ, ਸਾਡੀ ਵੀਡੀਓ ਦੇ ਵਿੱਚ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਮੈਂਟ ਕਰੋ ਔਰ ਲਾਈਕ ਕਰੋ ਜੀ। ਭਾਜੀ, ਤੁਹਾਡਾ ਫੇਰ ਤੋਂ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸਾਰਿਆਂ ਦਾ ਧੰਨਵਾਦ।
ਧੰਨਵਾਦ।